CAG ਰਿਪੋਰਟ ਨੂੰ ਕੀਤਾ ਗਿਆ ਜਨਤਕ। SDRF ਫੰਡ ਦੇ ਗਬਨ ਕਰਨ ਦੇ ਆਪ ਸਰਕਾਰ ਤੇ ਲੱਗ ਰਹੇ ਦੋਸ਼। ਪੰਜਾਬ ਬੀਜੇਪੀ ਦੇ ਸੂਬਾ ਪ੍ਰਧਾਨ ਸੁਨੀਲ ਜਾਖੜ ਨੇ CAG ਰਿਪੋਰਟ ਨੂੰ ਜਨਤਕ ਕੀਤਾ ਹੈ ਤੇ SDRF ਦੇ ਮੁੱਦੇ ਤੇ ਭਗਵੰਤ ਮਾਨ ਤੇ ਨਿਸ਼ਾਨਾ ਸਾਧਿਆ ਹੈ। ਜ਼ਿਕਰਯੋਗ ਹੈ ਕਿ ਮੁੱਖ ਮੰਤਰੀ ਨੇ ਪਹਿਲਾਂ ਦਾਅਵਾ ਕੀਤਾ ਸੀ ਕਿ ਉਹਨਾਂ ਕੋਲ ਪੰਜਾਬ ਕੋਲ ਪਏ ਬਾਰਾਂ ਹਜ਼ਾਰ ਕਰੋੜ ਰੁਪਏ ਦੇ SDRF ਫੰਡ ਬਾਰੇ ਕੋਈ ਜਾਣਕਾਰੀ ਨਹੀਂ ਹੈ। ਇੱਥੋਂ ਤੱਕ ਕਿ ਮੁੱਖ ਸਕੱਤਰ ਨੇ ਵੀ ਭਗਵੰਤ ਮਾਨ ਦੀ ਮੌਜੂਦਗੀ ਵਿੱਚ ਫੰਡ ਹੋਣ ਬਾਰੇ ਮੰਨਿਆ ਸੀ, ਪਰ ਭਗਵੰਤ ਮਾਨ ਬਾਰ-ਬਾਰ ਇਹ ਕਹਿੰਦੇ ਹਨ ਕਿ ਉਹਨਾਂ ਨੂੰ ਨਹੀਂ ਪਤਾ ਕਿ ਫੰਡ ਕਿੱਥੇ ਹੈ। CAG ਰਿਪੋਰਟ ਵਿੱਚ ਸਪਸ਼ਟ ਤੌਰ ਤੇ ਕਿਹਾ ਗਿਆ ਹੈ ਕਿ ਇਕੱਤੀ ਮਾਰਚ ਦੋ ਹਜ਼ਾਰ ਤੇਈ ਤੱਕ ਪੰਜਾਬ ਵਿੱਚ ਨੌਂ ਹਜ਼ਾਰ ਇਕਿਆਲੀ ਪੁਆਇੰਟ ਚੁਹੱਤਰ ਕਰੋੜ ਰੁਪਏ ਦੇ SDRF ਫੰਡ ਸਨ ਤੇ ਰਿਪੋਰਟ ਦੇ ਅਨੁਸਾਰ ਕੇਂਦਰ ਸਰਕਾਰ ਦੇ ਨਿਯਮਾਂ ਦੀ ਉਲੰਘਣਾ ਕਰਦਿਆਂ ਹੋਇਆਂ ਰਾਜ ਸਰਕਾਰ ਨੇ ਇਸ ਰਕਮ ਦਾ ਸਹੀ ਨਿਵੇਸ਼ ਹੀ ਨਹੀਂ ਕੀਤਾ। ਉਸ ਤੋਂ ਬਾਅਦ ਵੀ ਦੋ ਹਜ਼ਾਰ ਤੇਈ ਚੌਵੀ ਤੇ ਦੋ ਹਜ਼ਾਰ ਚੌਵੀ ਪੱਚੀ ਤੇ ਦੋ ਹਜ਼ਾਰ ਪੱਚੀ ਛੱਬੀ ਲਈ ਫੰਡ ਜਾਰੀ ਕੀਤੇ ਗਏ ਸਨ, ਜੋ ਕਿ ਕੁੱਲ ਮਿਲਾ ਕੇ ਬਾਰਾਂ ਹਜ਼ਾਰ ਕਰੋੜ ਰੁਪਏ ਬਣਦੇ ਹਨ। ਅਗਲੀ ਰਿਪੋਰਟ ਦੇ ਅਨੁਸਾਰ ਇਕੱਤੀ ਮਾਰਚ ਦੋ ਹਜ਼ਾਰ ਚੌਵੀ ਤੱਕ ਰਾਜ ਸਰਕਾਰ ਕੋਲ ਕੁੱਲ ਦਸ ਹਜ਼ਾਰ ਤਿੰਨ ਸੌ ਅੱਸੀ ਪੁਆਇੰਟ ਇਕਿਆਲੀ ਕਰੋੜ SDRF ਫੰਡ ਜਮ੍ਹਾਂ ਸਨ। ਇਹਨਾਂ ਸਾਰੇ ਤੱਥਾਂ ਤੋਂ ਸਪਸ਼ਟ ਹੋ ਗਿਆ ਹੈ ਕਿ ਮੁੱਖ ਮੰਤਰੀ ਆਪਣੀ ਜ਼ਿੰਮੇਵਾਰੀ ਤੋਂ ਭੱਜ ਰਹੇ ਹਨ ਅਤੇ ਸਰਕਾਰੀ ਪੈਸੇ ਦੀ ਦੁਰਵਰਤੋਂ ਨੂੰ ਛੁਪਾਉਣ ਦੀ ਕੋਸ਼ਿਸ਼ ਕਰ ਰਹੇ ਹਨ।